ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਉਹ ਅੱਜ ਆਪਾਂ ਕਮਰ ਦਰਦ ਵਾਸਤੇ, ਢੂਹੀ ਵਾਸਤੇ ਗੂੰਦ ਦੇ ਲੱਡੂ ਬਣਾਈਏ। ਆਪਾਂ ਨੂੰ ਗੂੰਦ ਦੇ ਲੱਡੂ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਮੇਨ ਤਾਂ ਆਪਾਂ ਨੇ ਇਹਦੇ ਵਿੱਚ ਗੂੰਦ ਹੀ ਹੁੰਦੀ ਆ, ਕਿਉਂਕਿ ਗੂੰਦ ਨੂੰ ਹੀ ਪਾ ਕੇ ਆਪਾਂ ਬਣਾਉਣਾ ਵਾ, ਤੇ ਗੂੰਦ ਹੀ ਸਭ ਤੋਂ ਵੱਧ ਢੂਹੀ ਦੇ ਲਈ ਜ਼ਿਆਦਾ ਫਾਇਦੇਮੰਦ ਆ। ਮੈਂ ਇਹਦੇ ਵਿੱਚ ਦੋ ਤਰ੍ਹਾਂ ਦੀ ਗੂੰਦ ਲਈ ਆ। ਇੱਕ ਮੈਂ ਸੇਵੀਆਂ ਗੂੰਦ ਲਈ ਆ, ਉਹ ਮੈਨੂੰ ਸਾਬਤ ਨਹੀਂ ਮਿਲੇਗੀ। ਸੇਵੀਆਂ ਗੂੰਦ ਮੈਨੂੰ ਥੋੜ੍ਹੀ ਜਿਹੀ ਦਰਦਰੀ ਜਿਹੀ ਮਿਲੀ ਆ, ਪੀਸੀ ਹੋਈ ਮਿਲੀ ਆ, ਪੂਰੀ ਪੀਸੀ ਹੋਈ ਵੀ ਨਹੀਂ, ਥੋੜ੍ਹੀ ਦਰਦਰੀ। ਤੇ ਇੱਕ ਮੈਂ ਜਿਹੜੀਆਂ ਚਾਰੇ ਗੂੰਦਾਂ ਆਪਣੀਆਂ ਹੁੰਦੀਆਂ ਨੇ, ਇਹ ਮੈਂ ਮੋਟੀ ਗੂੰਦ ਲਈ ਆ। ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਮਤਲਬ ਕਿ ਜਿਹੜੀਆਂ ਗੂੰਦਾਂ ਨੇ ਉਹਨਾਂ ਨੂੰ ਸਾਬਤਾ ਹੀ ਲਓ, ਮਤਲਬ ਕਿ ਤਾਂ ਕਿ ਉਹਨਾਂ ਨੂੰ ਘਿਓ ਵਿੱਚ ਭੁੰਨ ਕੇ ਫਿਰ ਆਪਾਂ ਉਹਨਾਂ ਨੂੰ ਗ੍ਰਾਈਂਡ ਕਰੀਏ। ਆਪਾਂ ਨੂੰ ਜਿਹੜੀ ਗ੍ਰਾਈਂਡ ਕੀਤੀ ਹੋਈ ਗੂੰਦ ਮਿਲਦੀ ਆ, ਉਹ ਬਹੁਤ ਹੀ ਵਧੀਆ ਨਹੀਂ ਹੁੰਦੀ ਗੀ। ਇਸ ਕਰਕੇ ਮੈਂ ਇਹਨਾਂ ਦੀ ਵੀ ਕੋਸ਼ਿਸ਼ ਕਰਦੀ ਸੀ। ਮਾਤਰਾ ਆਪਾਂ ਇੰਨਾ ਹੀ ਲੈਣਾ ਵੀ ਢਾਈ ਢਾਈ ਸੌ ਗ੍ਰਾਮ ਲਵਾਂਗੀ ਮੈਂ ਸਾਰੀਆਂ ਚੀਜ਼ਾਂ। ਢਾਈ ਸੌ ਗ੍ਰਾਮ ਮੈਂ ਘਿਓ ਲਵਾਂਗੀ, ਢਾਈ ਸੌ ਗ੍ਰਾਮ ਹੀ ਗੂੰਦ ਲਵਾਂਗੀ ਤੇ ਢਾਈ ਸੌ ਗ੍ਰਾਮ ਹੀ ਮੈਂ ਆਟਾ ਲਵਾਂਗੀ ਤੇ ਢਾਈ ਸੌ ਗ੍ਰਾਮ ਹੀ ਮੈਂ ਸ਼ੱਕਰ ਲਵਾਂਗੀ ਇਹਦੇ ਵਿੱਚ। ਤੇ ਬਾਕੀ ਚੀਜ਼ਾਂ ਜਿਹੜੀਆਂ ਜਿਵੇਂ ਆਪਾਂ ਡਰਾਈ ਫਰੂਟ ਵਗੈਰਾ ਪਾਉਣੇ ਆ, ਉਹ ਆਪਾਂ ਆਪਣੀ ਮਰਜ਼ੀ ਦੇ ਪਾਉਣੇ ਆ। ਪਰ ਮੈਂ ਇਹਨੂੰ ਥੋੜ੍ਹਾ ਜਿਹਾ ਬੈਲੈਂਸ ਕਰੂੰਗੀ, ਕਿਉਂਕਿ ਮੈਂ ਫਰਵਰੀ ਦੇ ਮਹੀਨੇ 'ਚ ਬਣਾ ਰਹੀ ਹਾਂ ਇਹਨਾਂ ਨੂੰ, ਕਿ ਆਪਾਂ ਫਰਵਰੀ ਤੇ ਮਾਰਚ ਵਿੱਚ ਖਾਣੇ ਆ ਇਹ ਲੱਡੂ, ਤੇ ਇਸ ਕਰਕੇ ਮੈਂ ਇਹਨੂੰ ਗੁਲਾਬ ਦੇ ਫੁੱਲਾਂ ਦੇ ਨਾਲ ਬੈਲੈਂਸ ਕਰੂੰਗੀ ਤਾਂ ਕਿ ਆਪਾਂ ਨੂੰ ਗਰਮੀ ਨਾ ਕਰੇ, ਤਾਂ ਕਿ ਹੁਣ ਮਸਲਾ ਮੌਸਮ ਚੇਂਜ ਹੋਣ ਲੱਗ ਜਾਣਾ, ਤੇ ਇਸ ਕਰਕੇ ਆਪਾਂ ਨੂੰ ਗੂੰਦ ਦੇ ਨਾਲ ਗੁਲਾਬ ਦੇ ਫੁੱਲ ਪਾਉਣੇ ਪੈਣੇ ਆ। ਲਓ ਜੀ, ਮੈਂ ਹੁਣ ਤੁਹਾਨੂੰ ਦਿਖਾਉਂਗੀ। ਤੇ ਇੱਕ ਮੈਂ ਇਹਦੇ ਵਿੱਚ ਫਲੇਵਰ ਦੇਣ ਵਾਸਤੇ, ਇਹਨੂੰ ਹਾਜ਼ਮੇ ਵਾਸਤੇ ਮੈਂ ਕਾਲੀ ਮਿਰਚ ਲਵਾਂਗੀ ਤੇ ਥੋੜ੍ਹਾ ਜਿਹਾ ਮੈਂ ਇਹਨੂੰ ਫਲੇਵਰ ਦੇਣ ਵਾਸਤੇ ਨਟਮਗ ਲਵਾਂਗੀ, ਜੈਫਲ। ਇਹ ਵੀ ਆਪਣੇ ਲਈ ਬਹੁਤ ਵਧੀਆ ਹੁੰਦਾ ਵਾ। ਜਦੋਂ ਆਪਾਂ ਗੂੰਦ ਦੇ ਲੱਡੂ ਬਣਾਉਣੇ, ਉਹਦੇ ਵਿੱਚ ਜੈਫਲ ਤੁਸੀਂ ਜ਼ਰੂਰ ਇੱਕ ਜੈਫਲ ਦਾ ਪੀਸ ਜ਼ਰੂਰ ਪਾਇਓ। ਤੇ ਬਾਕੀ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਲੈ ਸਕਦੇ ਆ। ਮੈਂ ਇੱਥੇ ਬਦਾਮ ਤੇ ਅਖਰੋਟ ਲਏ ਆ ਤੇ ਨਾਲ ਨਾਰੀਅਲ ਨੂੰ ਗ੍ਰਾਈਂਡ ਕਰਕੇ ਲੈ ਲਿਆ। ਜਿਹੜਾ ਸੁੱਕਾ ਨਾਰੀਅਲ ਹੁੰਦਾ, ਉਹਨੂੰ ਗ੍ਰਾਈਂਡ ਕਰਕੇ ਲਿਆ। ਮੈਂ ਕਦੇ ਬਣਿਆ ਬਣਾਇਆ ਬਰਾਦਾ ਨਾਰੀਅਲ ਦਾ ਕਦੇ ਨਹੀਂ ਲੈ ਕੇ ਆਂਦਾ ਗਾ। ਕੋਸ਼ਿਸ਼ ਕਰਿਆ ਕਰੋ ਹਰ ਚੀਜ਼ ਨੂੰ ਘਰੇ ਪੀਸਣ ਦੀ। ਲਓ ਜੀ, ਆਪਾਂ ਹੁਣ ਬਣਾਉਂਦੇ ਆ ਗੋਂਦ ਦੇ ਲੱਡੂ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਡਰਾਈ ਜਿਹੜੇ ਹੈਗੇ ਆ ਆਪਣੇ ਨਾ ਗੁਲਾਬ ਦੇ ਫੁੱਲ, ਇਹਨਾਂ ਨੂੰ ਡਰਾਈ ਰੋਸਟ ਕਰੂੰਗੀ, ਤਾਂ ਕਿ ਮੈਂ ਇਹਨਾਂ ਨੂੰ ਹੱਥ ਨਾਲ ਹੀ ਭੋਰਨਾ ਵਾ। ਇਹਨਾਂ ਨੂੰ ਮੈਂ ਮਿਕਸੀ ਦੇ ਨਾਲ ਬਰੀਕ ਨਹੀਂ ਕਰੂੰਗੀ। ਮਿਕਸੀ ਨਾਲ ਬਰੀਕ ਕਰਨ ਦੇ ਨਾਲ ਇਹਨਾਂ ਦੀ ਮਹਿਕ ਮਰ ਜਾਣੀ ਆ। ਮੈਂ ਇਹਨਾਂ ਨੂੰ ਥੋੜ੍ਹੇ ਜਿਹੇ ਮੋਟੇ-ਮੋਟੇ ਰੱਖਣਾ ਤਾਂ ਕਿ ਮੈਂ ਇਹਨਾਂ ਨੂੰ ਲੱਡੂਆਂ ਦੇ ਵਿੱਚ ਪਾਉਣਾ ਵਾ। ਤੇ ਉਸ ਤੋਂ ਬਾਅਦ ਆਪਾਂ ਗੋਂਦ ਨੂੰ ਫਰਾਈ ਕਰਾਂਗੇ। ਕੁਛ ਗੋਂਦ ਨੂੰ ਮੈਂ ਫਰਾਈ ਕਰਕੇ ਪੀਸ ਲਵਾਂਗੀ ਤੇ ਕੁਛ ਗੋਂਦ ਨੂੰ ਮੈਂ ਮੋਟਾ ਰੱਖੂੰਗੀ, ਤਾਂ ਕਿ ਮੈਂ ਗੁਲਾਬ ਦੇ ਫੁੱਲਾਂ ਨੂੰ ਤੇ ਗੋਂਦ ਨੂੰ ਮਿਕਸ ਕਰਕੇ ਲੱਡੂਆਂ ਦੇ ਵਿੱਚ ਪਾਉਂਗੀ, ਤਾਂ ਕਿ ਉਹਨਾਂ ਦਾ ਕਰੰਚੀਪਣ ਜਿਹੜਾ ਗੋਂਦ ਦਾ ਹੁੰਦਾ ਨਾ, ਉਹ ਜ਼ਿਆਦਾ ਵਧੀਆ ਆਵੇ ਆਪਾਂ। ਲਓ ਜੀ, ਮੈਂ ਤੁਹਾਨੂੰ ਬਣਾਉਣ ਦਾ ਪ੍ਰੋਸੈਸ ਦਿਖਾਉਂਦੀ ਆ। ਜਿਵੇਂ ਜਿਵੇਂ ਮੈਂ ਬਾਕੀ ਨਾਲ ਨਾਲ ਦੱਸੀ ਜਾਊਂ, ਜੇ ਕੋਈ ਚੀਜ਼ ਨਾਲ ਦੱਸਣ ਵਾਲੀ ਹੋਈ। ਲਓ ਜੀ, ਮੈਂ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਆ। ਖਾਲੀ ਲੈਣਾ ਆਪਾਂ ਇਹਨੂੰ ਪਹਿਲਾਂ ਤਾਂ, ਤਾਂ ਕਿ ਮੈਂ ਗੁਲਾਬ ਦੇ ਫੁੱਲ ਰੋਸਟ ਕਰਕੇ ਰੱਖਣੇ ਆ। ਲਓ ਜੀ, ਮੈਂ ਗੈਸ ਨੂੰ ਔਨ ਕਰ ਲਿਆ ਤੇ ਫਰਾਈ ਪੈਨ ਨੂੰ ਗਰਮ ਹੋਣ ਦਿੰਦੇ ਆ ਤੇ ਇਹਨਾਂ ਨੂੰ ਬਿਨਾਂ ਹੀ ਘਿਓ ਪਾਏ ਆਪਾਂ ਰੋਸਟ ਕਰਨਾ ਵਾ, ਤਾਂ ਕਿ ਆਪਾਂ ਇਹਨਾਂ ਹੱਥਾਂ ਦੇ ਨਾਲ ਆਪਣੇ ਕੋਲ ਭੁਰ ਜਾਣ, ਕਿਉਂਕਿ ਪਏ ਪਏ ਕਈ ਵਾਰੀ ਸਿੱਲਾਪਣ ਹੋ ਜਾਂਦਾ। ਅੱਜ ਕੱਲ੍ਹ ਇੰਡੀਆ ਵਿੱਚ ਤਾਂ ਗੁਲਾਬ ਦੇ ਫੁੱਲ ਬਹੁਤ ਖਿੜਦੇ ਆ, ਤੇ ਵੱਧ ਤੋਂ ਵੱਧ ਗੁਲਾਬ ਦੇ ਫੁੱਲਾਂ ਨੂੰ ਤੁਸੀਂ ਸੁਕਾਓ ਤੇ ਵੱਧ ਤੋਂ ਵੱਧ ਇਹਦਾ ਫਾਇਦਾ ਲਓ। ਤੇ ਆਹ ਮੇਰੇ ਵੀ ਇੰਡੀਆ ਤੋਂ ਸੁਕਾ ਕੇ ਲਿਆਂਦੇ ਹੋਏ ਗੁਲਾਬ ਦੇ ਫੁੱਲ ਆ, ਤੇ ਮੈਂ ਇਹਨਾਂ ਨੂੰ ਡਰਾਈ ਰੋਸਟ ਕਰਨ ਲੱਗੀ ਆ, ਤਾਂ ਕਿ ਇਹਨਾਂ ਨੂੰ ਮੇਰੇ ਪਿਛਲੇ ਸਾਲ ਦੇ ਸੁਕਾਏ ਹੋਏ ਆ।
ਇੱਥੇ ਆਪਾਂ ਸਾਰੀਆਂ ਚੀਜ਼ਾਂ ਬਰਾਬਰ ਮਾਤਰਾ ਵਿੱਚ ਲਈਆਂ। ਆਪਾਂ ਇਹਦੇ ਵਿੱਚ ਗੋਂਦ ਸਭ ਤੋਂ ਵੱਧ ਬੰਦ ਲਈ ਹੈ, ਮਤਲਬ ਕਿ ਗੋਂਦ ਮੈਂ ਢਾਈ ਸੌ ਗ੍ਰਾਮ ਤੋਂ ਵੀ ਉੱਪਰ ਹੈ ਮੇਰੀ ਮੇਰੀ ਦੋ ਤਰ੍ਹਾਂ ਦੀ ਗੋਂਦ ਹੋਣ ਕਰਕੇ। ਤੇ ਨਹੀਂ ਤਾਂ ਤੁਸੀਂ ਢਾਈ ਢਾਈ ਸੌ ਗ੍ਰਾਮ ਤੇ ਚਾਰੇ ਚੀਜ਼ਾਂ ਲੈ ਲਿਓ, ਫਿਰ ਇਹ ਲੱਡੂ ਬਹੁਤ ਸੋਹਣੇ ਬਣਦੇ ਆ, ਉਹਦਾ ਆਪਾਂ ਨੂੰ ਐਨਰਜੀ ਬਹੁਤ ਦਿੰਦੇ ਆ। ਜੇ ਆਪਾਂ ਨੂੰ ਦੋ ਮਿੰਟ ਇੱਕ ਮਿੰਟ ਲੱਗ ਜਾਂਦਾ ਹੁੰਦਾ ਰੋਸਟ ਕਰਨ ਨੂੰ ਇਹਨਾਂ ਦਾ ਸਿੱਲਾਪਣ, ਫਿਰ ਇਹ ਜਦੋਂ ਆਪਣੀ ਸਾਲ ਭਰ ਦੀ ਚੀਜ਼ ਸੁਕਾ ਕੇ ਰੱਖੀ ਹੁੰਦੀ ਹੈ ਤਾਂ ਥੋੜ੍ਹਾ ਬਹੁਤਾ ਸਿੱਲਾਪਣ ਤਾਂ ਉਹਦੇ ਵਿੱਚ ਆ ਹੀ ਜਾਂਦਾ ਵਾ। ਜਦੋਂ ਵੀ ਕੋਈ ਤੁਸੀਂ ਕੋਈ ਪੱਤੀਆਂ ਸੁਕਾ ਕੇ ਰੱਖਣੀਆਂ, ਤੁਸੀਂ ਕੋਈ ਵੀ ਚੀਜ਼ ਸੁਕਾ ਕੇ ਰੱਖਣੀ ਆ, ਚਾਹੇ ਤੁਸੀਂ ਮੇਥੀ ਰੱਖਣੀ ਆ ਜਾਂ ਕੁਛ ਵੀ ਰੱਖਣੀ ਆ, ਉਹਦੇ ਵਿੱਚ ਤੁਸੀਂ ਲੌਂਗ ਜਾਂ ਕਾਲੀ ਮਿਰਚ ਜ਼ਰੂਰ ਪਾ ਕੇ ਰੱਖਿਆ ਕਰੋ, ਤਾਂ ਕਿ ਉਹਦੇ ਵਿੱਚ ਸੁੰਡੀ ਨਹੀਂ ਪੈਂਦੀ। ਚਾਹੇ ਤੁਸੀਂ ਸਾਬਤ ਹੀ ਰੱਖਣੇ ਆ, ਪਰ ਫਿਰ ਵੀ ਉਹਦੇ ਵਿੱਚ ਲੌਂਗ ਤੇ ਕਾਲੀ ਮਿਰਚ ਪਾ ਕੇ ਰੱਖ, ਤਾਂ ਕਿ ਸਾਲ ਸਾਲ ਮੈਂ ਸਾਲ ਭਰ ਰੱਖ ਲੈਂਦੀ ਹਾਂ ਇਹਨਾਂ ਨੂੰ, ਮੇਥੀ ਨੂੰ ਵੀ, ਫੁੱਲਾਂ ਨੂੰ ਵੀ ਸੁਕਾ ਕੇ। ਲਓ ਜੀ, ਆਪਣੇ ਫੁੱਲ ਜਿਹੜੇ ਆ ਰੋਸਟ ਹੋ ਗਏ ਆ, ਇਹਨਾਂ ਨੂੰ ਆਪਾਂ ਪਾਸੇ ਕਰ ਦਿੰਦੇ ਆ, ਇਹਨੂੰ ਠੰਡੇ ਹੋਣ ਵਾਸਤੇ ਰੱਖ ਦਿੰਦੇ ਹਾਂ ਤੇ ਫਿਰ ਮੈਂ ਇਹਨਾਂ ਨੂੰ ਕ੍ਰਸ਼ ਕਰੂੰਗੀ ਹੱਥਾਂ ਦੇ ਨਾਲ। ਇਹ ਪ੍ਰੋਸੈਸ ਮੈਂ ਪਹਿਲਾਂ ਕਰਕੇ ਰੱਖ ਲਿਆ, ਕਿਉਂਕਿ ਫਿਰ ਕੜਾਹੀ ਘਿਓ ਵਾਲੀ ਹੋ ਜਾਣੀ ਆ। ਜੀ ਆਪਾਂ ਭਾਰੀ ਤਲੇ ਦੀ ਰੱਖ ਲਈ ਕੜਾਹੀ ਤੇ ਹੁਣ ਆਪਾਂ ਗੋਂਦ ਨੂੰ ਗੋਂਦ ਨੂੰ ਫਰਾਈ ਕਰਾਂਗੇ। ਆਪਾਂ ਥੋੜ੍ਹੀ ਥੋੜ੍ਹੀ ਪਾ ਕੇ ਗੋਂਦ ਨੂੰ ਫਰਾਈ ਕਰਨਾ, ਫਰਾਈ ਸਾਰੀ ਗੋਂਦ ਨੂੰ ਹੀ ਕਰਨਾ ਵਾ। ਮੈਂ ਥੋੜ੍ਹੀ ਜਿਹੀ ਨੂੰ ਕ੍ਰਸ਼ ਕਰੂੰਗੀ, ਬਰੀਕ ਪੀਸ ਲੂੰਗੀ। ਤੁਸੀਂ ਗੋਂਦ ਨੂੰ ਹਮੇਸ਼ਾ ਹੀ ਫਰਾਈ ਕਰਕੇ ਬਣਾਇਆ ਕਰੋ, ਫਰਾਈ ਕਰਕੇ ਬਹੁਤ ਵਧੀਆ ਬਣਦੇ ਆ ਗੋਂਦ ਦੇ ਲੱਡੂ। ਜੇ ਆਪਾਂ ਪੀਸੀ ਹੋਈ ਲਿਆਉਣੇ ਤਾਂ ਆਪਾਂ ਉਹ ਵਿੱਚ ਪਾਉਂਦੇ ਆ, ਉਹ ਲੱਡੂਆਂ ਦਾ ਉਹ ਟੇਸਟ ਨਹੀਂ ਬਣਦਾ ਗਾ। ਕੋਸ਼ਿਸ਼ ਕਰਿਆ ਕਰੋ ਵੀ ਸਾਬਤੀਆਂ ਚੀਜ਼ਾਂ ਸਾਰੀਆਂ ਲਿਆਂਦੀਆਂ ਜਾਣ। ਜੇ ਆਪਾਂ ਥੋੜ੍ਹਾ ਜਿਹਾ ਘਿਓ ਪਾ ਲੈਂਦੇ ਇਹਦੇ ਵਿੱਚ, ਆਹ ਇੱਕ ਛਾਨਣੀ ਰੱਖ ਲਿਓ ਕੋਲੇ, ਤਾਂ ਕਿ ਗੋਂਦ ਨੂੰ ਜਦੋਂ ਛਾਣ ਕੇ ਵਿੱਚੋਂ ਕੱਢਣਾ ਵਾ, ਘਿਓ ਗਰਮ ਹੋ ਲਵੇ। ਆਪਾਂ ਜਿੰਨਾ ਮਤਲਬ ਕਿ ਢਾਈ ਸੌ ਗ੍ਰਾਮ ਹੀ ਘਿਓ ਲਾਉਣਾ ਵਾ, ਕੁਛ ਗੂੰਦਾਂ ਤਾਂ ਭੁੰਨਣ ਵੇਲੇ ਲਾਉਣਾ ਤੇ ਬਾਕੀ ਆਪਾਂ ਆਟਾ ਭੁੰਨਣ ਵਾਸਤੇ ਲਾਉਣਾ ਵਾ। ਸ਼ੱਕਰ ਵੀ ਪਾ ਸਕਦੇ ਹਾਂ, ਗੁੜ ਵੀ ਪਾ ਸਕਦੇ ਹਾਂ ਤੇ ਮਿਸ਼ਰੀ ਵੀ ਪਾ ਸਕਦੇ ਹਾਂ, ਖੰਡ ਵੀ ਪਾ ਸਕਦੇ ਹਾਂ। ਤੁਸੀਂ ਜਿਹਦੇ ਨਾਲ ਮਰਜ਼ੀ ਬਣਾ ਸਕਦੇ, ਪਰ ਮੈਂ ਇਹਨੂੰ ਇੱਥੇ ਸ਼ੱਕਰ ਦੇ ਨਾਲ ਬਣਾਉਣ ਲੱਗੀ ਹਾਂ, ਤਾਂ ਕਿ ਸ਼ੱਕਰ ਥੋੜ੍ਹੀ ਠੰਡੀ ਹੁੰਦੀ ਆ। ਤੇ ਜੇ ਇਦੋਂ ਪਹਿਲਾਂ ਸਰਦੀਆਂ ਵਿੱਚ ਬਣਾਉਣੀ ਹੋ ਤਾਂ ਫਿਰ ਚਾਹੇ ਗੁੜ ਪਾ ਕੇ ਬਣਾ ਲਓ ਤੁਸੀਂ, ਤੇ ਜੇ ਭਰ ਗਰਮੀਆਂ ਵਿੱਚ ਬਣਾਉਣੀ ਹੋਵੇ ਤਾਂ ਫਿਰ ਤੁਸੀਂ ਮਿਸ਼ਰੀ ਪਾ ਕੇ ਬਣਾਇਓ। ਫੁੱਲਾਂ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਕਰ ਲਿਓ। ਲਓ ਜੀ, ਆਪਣਾ ਘਿਓ ਗਰਮ ਹੋ ਗਿਆ ਤੇ ਆਪਾਂ ਹੁਣ ਥੋੜ੍ਹੀ ਥੋੜ੍ਹੀ ਕਰਕੇ ਇਹ 'ਚ ਪਹਿਲਾਂ ਮੋਟੀ ਗੂੰਦ ਨੂੰ ਕਰ ਲਾਂਗੇ ਤੇ ਫਿਰ ਬਰੀਕ ਗੂੰਦ ਨੂੰ ਕਰਾਂਗੇ, ਕਿਉਂਕਿ ਬਰੀਕ ਗੂੰਦ ਘਿਓ ਦੇ ਵਿੱਚ ਜ਼ਿਆਦਾ ਮਿਕਸ ਹੋ ਜਾਂਦੀ ਹੈ। ਤੇ ਪਹਿਲਾਂ ਮੋਟੇ ਮੋਟੇ ਦੇ ਆਪਾਂ ਇਹਨੂੰ ਕਰਾਂਗੇ। ਥੋੜ੍ਹੀ ਥੋੜ੍ਹੀ ਪਾ ਕੇ ਤੁਸੀਂ ਇਹਨੂੰ ਗੂੰਦ ਨੂੰ ਕਰਨਾ ਵਾ, ਇਹਦੀਆਂ ਫੁੱਲੀਆਂ ਬਣਾਉਣੀਆਂ ਨੇ। ਘਿਓ ਨੂੰ ਨਾ ਬਹੁਤਾ ਗਰਮ ਨਾ ਕਰਿਓ ਇੱਕ ਵਾਰੀ, ਤਾਂ ਕਿ ਨਾ ਉਹ ਕਈ ਵਾਰੀ ਐ ਹੁੰਦਾ ਵੀ ਪੈਂਦਿਆਂ ਸਾਰੀ ਗੂੰਦ ਸੜ ਜਾਂਦੀ ਆ। ਬਸ ਇੱਕ ਮਿੰਟ ਲੱਗਣਾ ਜੀ ਆਪਣੀ ਗੂੰਦ ਨੂੰ ਫੁੱਲਣ ਵਾਸਤੇ। ਇਹਦੀਆਂ ਐਨ ਪੂਰੀਆਂ ਵਧੀਆ ਖਿੱਲਾਂ ਬਣ ਜਾਣਗੀਆਂ। ਆਪਣੀ ਗੂੰਦ ਚੰਗੀ ਤਰ੍ਹਾਂ ਫੁੱਲਣੀ ਚਾਹੀਦੀ, ਜੇ ਗੂੰਦ ਨਾ ਫੁੱਲੇ ਤਾਂ ਉਹ ਜਾੜਾਂ ਨੂੰ ਲੱਗਣ ਲੱਗ ਜਾਂਦੀ ਆ। ਇਹਦੀਆਂ ਪੂਰੀਆਂ ਚੰਗੀ ਤਰ੍ਹਾਂ ਖਿੱਲਾਂ ਬਣਾ ਲਿਓ। ਤੇਲ ਆਪਣਾ ਵਿੱਚ ਰਹੂਗਾ ਘਿਓ ਆਪਣਾ, ਤੇ ਆਪਾਂ ਫੁੱਲਾਂ ਇਹਦੇ ਜੀ ਆਪਾਂ ਸਾਰਾ ਤੇਲ ਇਹਦਾ ਇਹਦੇ ਵਿੱਚ ਕੱਢ ਦੇਣਾ। ਆਪਣੇ ਦੇਖ ਲਓ ਜੀ ਕਿੰਨਾ ਸੋਹਣੀਆਂ ਖਿੱਲਾਂ ਬਣ ਗਈਆਂ। ਇਹਨੂੰ ਆਪਾਂ ਨਾਲ ਨਾਲ ਕੋਈ ਭਾਂਡਾ ਲੈ ਲਓ ਤੇ ਉਹਦੇ ਵਿੱਚ ਪਾਈ ਚੱਲਿਓ। ਤੇ ਫਿਰ ਕਿੱਦਾਂ ਛਣਕਦੀਆਂ ਨੇ ਜਿਵੇਂ ਦਾਣੇ, ਤੇ ਆਪਾਂ ਥੋੜ੍ਹੀ ਥੋੜ੍ਹੀ ਹੋਰ ਪਾਈ ਜਾਣੀ ਆ।
ਇੱਕਦਮ ਸਾਰੀਆਂ ਨਾ ਪਾਇਓ, ਫਿਰ ਘਿਓ ਜ਼ਿਆਦਾ ਲੱਗਦਾ, ਥੋੜ੍ਹੀ ਥੋੜ੍ਹੀ ਕਰਕੇ ਪਾਓ। ਲਓ ਜੀ, ਆਪਣਾ ਦੂਸਰਾ ਪੂਰ ਵੀ ਭੁੱਜ ਗਿਆ। ਚਾਲਣੀ 'ਚ ਪਾਈ ਜਾਣਾ ਤਾਂ ਕਿ ਘਿਓ ਸਾਰਾ ਥੱਲੇ ਆ ਜਾਵੇ। ਪੂਰ ਵੀ ਆਪਣਾ ਭੁੰਨ ਲਿਆ ਤੇ ਹੁਣ ਥੋੜ੍ਹੀ ਜਿਹੀ ਗੂੰਦ ਹੋਰ ਰਹਿੰਦੀ ਹੈ ਤੇ ਆਪਾਂ ਉਹ ਵੀ ਪਾ ਲਈਏ। ਤੇ ਆਪਾਂ ਜਿਹੜੀ ਬਾਕੀ ਦੀ ਗੂੰਦ ਰਹਿੰਦੀ ਹੈ, ਇਹ ਵੀ ਭੁੰਨ ਲਈਏ ਇਹਦੇ ਵਿੱਚ। ਆਇਆ ਹੋਇਆ ਕਰਦੇ ਤੁਹਾਨੂੰ ਦਿਖਾਉਂਦੇ ਆ ਜੀ। ਸਾਰੀ ਗੂੰਦ ਆਪਣੀ ਭੁੱਜੀ ਹੋਈ ਇੱਦਾਂ ਭੁੱਜ ਗਈ ਆ। ਇੱਦਾਂ ਆਪਣੇ ਖਿੱਲਾਂ ਬਣ ਜਾਂਦੀਆਂ ਗੂੰਦ ਦੀਆਂ। ਆਹ ਕੜਾਹੀ ਵਿੱਚ ਪਈ ਆ ਤੇ ਆਪਾਂ ਜਿਹੜੀ ਭੁੰਨ ਕੇ ਰੱਖੀ ਆ ਉਹ ਪਈ ਆ। ਇਹਨੂੰ ਬਾਹਰ ਕੱਢ ਲੈਣਾ ਹੁਣ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਗੂੰਦ ਆਪਾਂ ਸਾਰੀ ਆਪਣੀ ਭੁੰਨ ਲਈ ਆ। ਆ ਮੈਨੂੰ ਇੱਕ ਸਾਈਡ ਤੇ ਕੱਢ ਕੇ ਰੱਖ ਦਿੱਤਾ, ਇਹਨੂੰ ਬਾਅਦ ਵਿੱਚ ਗ੍ਰਾਈਂਡ ਕਰਾਂਗੇ। ਇੱਧਰ ਆਪਾਂ ਕੜਾਹੀ ਨੂੰ ਦੁਬਾਰਾ ਧਰ ਲਿਆ ਤੇ ਥੋੜ੍ਹਾ ਜਿਹਾ ਘਿਓ ਪਾ ਕੇ, ਅੱਧਾ ਕੁ ਚਮਚਾ ਘਿਓ ਦਾ ਪਾ ਕੇ ਆਪਾਂ ਇਹਦੇ 'ਚ ਡਰਾਈ ਫਰੂਟ ਭੁੰਨਾਂਗੇ। ਆਪਾਂ ਡਰਾਈ ਫਰੂਟ ਵੀ ਇਹਦੇ ਵਿੱਚ ਨਾ ਡਰਾਈ ਰੋਸਟ ਕਰਕੇ ਨਹੀਂ ਪਾਉਣੇ, ਥੋੜ੍ਹਾ ਜਿਹਾ ਘਿਓ 'ਚ ਭੁੰਨ ਕੇ ਪਾਉਣੇ ਆ। ਅੱਧਾ ਕੁ ਚਮਚਾ ਘਿਓ ਦਾ ਲੈ ਲਿਓ। ਆਪਾਂ ਦੋ ਚਮਚੇ ਪਹਿਲਾਂ ਘਿਓ ਦੇ ਗੂੰਦ ਵਾਸਤੇ ਲਏ ਸੀ ਤੇ ਅੱਧਾ ਕੁ ਚਮਚਾ ਹੁਣ ਆਪਾਂ ਡਰਾਈ ਫਰੂਟ ਵਾਸਤੇ ਲਿਆ ਵਾ। ਤੇ ਆਹ ਗੂੰਦ ਆਪਾਂ ਉੱਦਾਂ ਬਰੀਕ ਪੀਸ ਕਰਕੇ ਪਾਵਾਂਗੇ। ਉਹਨਾਂ ਨੂੰ ਮੈਂ ਗੁਲਾਬ ਦੇ ਫੁੱਲਾਂ ਦੇ ਨਾਲ ਰੱਖਣਾ ਵਾ ਤੇ ਇਹਨੂੰ ਜਿਹੜੀ ਬਰੀਕ ਕੀਤੀ ਬਰੀਕ ਹੈਗੀ ਆ, ਇਹਨੂੰ ਮੈਂ ਆਟਾ ਜਦੋਂ ਭੁੱਜੂਗਾ ਤੇ ਉਹਦੇ ਨਾਲ ਭੁੰਨ ਦੇਣਾ। ਬਦਾਮ ਲਏ ਆ ਤੇ ਅਖਰੋਟ ਲਏ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਲੈ ਸਕਦੇ, ਜਿਹੜਾ ਮਰਜ਼ੀ ਲੈ ਲਓ, ਪਰ ਜੇ ਮੈਂ ਕਾਜੂ ਤੇ ਪਿਸਤਾ ਤਾਂ ਨਹੀਂ ਲੈਂਦੀ, ਉਹਦੇ ਨਾਲ ਥੋੜ੍ਹਾ ਜ਼ਿਆਦਾ ਹੈਵੀ ਹੋ ਜਾਂਦੇ ਆ ਕਿਉਂਕਿ ਉਹਦੇ ਵਿੱਚ ਫੈਟ ਵੱਧ ਹੁੰਦੀ ਆ। ਇਸ ਕਰਕੇ ਮੈਂ ਬਦਾਮ ਜੋੜਾਂ ਵਾਸਤੇ ਬਹੁਤ ਵਧੀਆ ਹੁੰਦੇ ਆ, ਇਸ ਕਰਕੇ ਮੈਂ ਜ਼ਿਆਦਾ ਕਰਕੇ ਅਖਰੋਟ ਤੇ ਬਦਾਮ ਹੀ ਪਾਉਂਦੀ ਆ। ਤੁਸੀਂ ਵੀ ਡਰਾਈ ਫਰੂਟ ਕੋਈ ਵੀ ਲੈ ਸਕਦੇ ਆ ਇੱਥੇ। ਜੇ ਹਾਂ, ਅਖਰੋਟ ਵੀ ਰੋਸਟ ਕਰਕੇ ਫਿਰ ਆਪਾਂ ਇਹਨਾਂ ਨੂੰ ਬਰੀਕ ਪਾਊਡਰ ਬਣਾਵਾਂਗੇ ਇਹਨਾਂ ਦਾ। ਘਿਓ ਦੇ ਵਿੱਚ ਭੁੰਨਿਆ ਦਾ ਇਹਨਾਂ ਦਾ ਥੋੜ੍ਹਾ ਜਿਹਾ ਕਰੰਚੀਪਣ ਜਿਹਾ ਆ ਜਾਂਦਾ। ਗੂੰਦ ਨੂੰ ਵੀ ਜੇ ਤੁਸੀਂ ਪਹਿਲਾਂ ਭੁੰਨਦੇ ਆ ਤਾਂ ਬਹੁਤ ਵਧੀਆ ਕਰੰਚੀਪਣ ਆਉਂਦਾ ਗੂੰਦ ਦਾ, ਭੁੱਜੀ ਦਾ। ਪਹਿਲੇ ਸਮਿਆਂ ਦੇ ਵਿੱਚ ਜਿਵੇਂ ਸਾਡੀਆਂ ਦਾਦੀਆਂ ਨਾਨੀਆਂ ਜਾਂ ਸਾਡੀਆਂ ਮਾਵਾਂ ਵੀ ਜਾਂ ਮੈਂ ਵੀ ਮਿਲ ਕੇ, ਮੈਂ ਕਦੇ ਵੀ ਗੂੰਦ ਨੂੰ ਬਿਨਾਂ ਘਿਓ ਵਿੱਚ ਫਰਾਈ ਕੀਤੇ ਤੋਂ ਬਿਨਾਂ ਨਹੀਂ ਲੱਡੂ ਵਗੈਰਾ ਬਣਾਉਂਦੀ ਜਾਂ ਪੰਜੀਰੀ 'ਚ ਪਾਉਣਾ ਜਾਂ ਕਾਸੇ 'ਚ ਵੀ ਪਾਉਣਾ। ਤੇ ਮਤਲਬ ਕਿ ਜਦੋਂ ਆਪਾਂ ਜਿਹੜੀ ਪੀਸੀ ਪਸਾਈ ਗੂੰਦ ਹੁੰਦੀ ਆ, ਉਹਨੂੰ ਆਪਾਂ ਫਰਾਈ ਨਹੀਂ ਕਰ ਸਕਦੇ, ਉਹਨੂੰ ਆਪਾਂ ਆਟਾ ਭੁੰਨ ਕੇ ਤੇ ਫੇਰ ਹੀ ਵਿੱਚ ਪਾਉਣਾ ਪੈਂਦਾ ਆਪਾਂ ਨੂੰ। ਇਸ ਕਰਕੇ ਤੁਸੀਂ ਸਾਬਤੀ ਗੂੰਦ ਹੀ ਲੈ ਕੇ ਆਇਆ ਕਰੋ ਤਾਂ ਕਿ ਆਪਾਂ ਉਹਨੂੰ ਪਹਿਲਾਂ ਫਰਾਈ ਕਰਕੇ ਗੂੰਦ ਨੂੰ ਤੇ ਫਿਰ ਆਪਾਂ ਲੱਡੂ ਵਗੈਰਾ ਬਣਾਈਏ ਜਾਂ ਪੰਜੀਰੀ ਬਣਾਈਏ ਜਾਂ ਲੱਡੂ ਬਣਾਈਏ। ਕਿਉਂਕਿ ਪੰਜੀਰੀ ਵਿੱਚ ਤਾਂ ਆਪਾਂ ਆਟਾ ਜ਼ਿਆਦਾ ਪਾ ਦਿੰਦੇ ਹਾਂ, ਚੀਨੀ ਜ਼ਿਆਦਾ ਪਾ ਦਿੰਦੇ ਹਾਂ, ਆਪਾਂ ਉਹਦੇ ਵਿੱਚ ਹੋਰ ਕਾਫੀ ਚੀਜ਼ਾਂ ਪਾ ਦਿੰਦੇ ਹਾਂ ਤੇ ਆਪਾਂ ਉਹਦੇ 'ਚ ਗੂੰਦ ਉਨੀ ਜ਼ਿਆਦਾ ਨਹੀਂ ਪਾਉਂਦੇ। ਇੱਥੇ ਮੈਂ ਆਟਾ ਉਨਾ ਹੀ ਆਟਾ ਰੱਖਣਾ ਤੇ ਉਨੀ ਮੈਂ ਗੂੰਦ ਪਾਉਣੀ ਆ। ਇਹ ਸਪੈਸ਼ਲ ਮੈਂ ਗੂੰਦ ਦੇ ਲੱਡੂ, ਇਹ ਖਾਣ ਨੂੰ ਵੀ ਟੇਸਟੀ ਹੁੰਦੇ ਆ ਤੇ ਸਿਹਤ ਲਈ ਵੀ ਬਹੁਤ ਵਧੀਆ ਨੇ। ਲਓ ਜੀ, ਆਪਾਂ ਇਹਨੂੰ ਇਹਨਾਂ ਨੂੰ ਇੱਕ ਮਿੰਟ ਲਈ ਰੋਸਟ ਕਰ ਲੈਂਦੇ ਹਾਂ ਤੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਲਓ ਜੀ, ਆਪਾਂ ਇਹਨਾਂ ਦਾ ਕਲਰ ਨਹੀਂ ਚੇਂਜ ਕਰਨਾ, ਬਸ ਇੰਨੇ ਕੁ ਭੁੰਨਣੇ ਆ। ਬਸ ਆਪਾਂ ਇਹਨਾਂ ਨੂੰ ਹੁਣ ਬਾਹਰ ਕੱਢ ਲੈਣਾ। ਇਸ ਤੋਂ ਬਾਅਦ ਆਪਾਂ ਆਟਾ ਭੁੰਨਾਂਗੇ। ਇਹਨਾਂ ਨੂੰ ਠੰਡੇ ਹੋਣ ਤੋਂ ਬਾਅਦ ਆਪਾਂ ਗ੍ਰਾਈਂਡ ਕਰਾਂਗੇ ਗੂੰਦ ਨੂੰ ਵੀ ਤੇ ਇਹਨੂੰ ਵੀ, ਕਾਜੂ ਬਦਾਮ ਬਦਾਮ ਤੇ ਅਖਰੋਟ ਨੂੰ ਵੀ। ਜੀ ਆਪਣੇ ਬਦਾਮ ਭੁੱਜ ਗਏ ਆ ਤੇ ਆਪਾਂ ਇਹਨਾਂ ਨੂੰ ਬਦਾਮ ਤੇ ਅਖਰੋਟ ਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਈਏ। ਘਿਓ ਵਾਲੀ ਇਦਾਂ ਹੀ ਰੱਖ ਲੈਣੀ ਆ, ਥੋੜ੍ਹਾ ਜਿਹਾ ਘਿਓ ਹੈਗਾ ਹਜੇ ਵਿੱਚ ਇਹਦੇ, ਤੇ ਇਹਨਾਂ ਨੂੰ ਆਪਾਂ ਠੰਡੇ ਹੋਣ ਦਿੰਦੇ ਆ ਜੀ ਬਦਾਮ ਤੇ ਅਖਰੋਟ ਨੂੰ। ਪਹਿਲਾਂ ਆਪਣੀ ਗੂੰਦ ਠੰਡੀ ਹੋਈ ਜਾਂਦੀ ਆ। ਮੈਂ ਇੱਕ ਚਮਚਾ ਘਿਓ ਦਾ ਬਚਾ ਲੂੰਗੀ।
ਇਹਦੇ ਵਿੱਚੋਂ, ਤੇ ਬਾਕੀ ਮੈਂ ਸਾਰਾ ਘਿਓ ਪਾ ਲੈਂਦੀ ਹਾਂ ਜੀ। ਇੱਥੇ ਆਪਾਂ ਘਿਓ ਪਾ ਲਿਆ ਤੇ ਇਹਦੇ ਵਿੱਚ ਆਪਾਂ ਆਹ ਆਟਾ ਲਿਆ ਹੋਇਆ ਵਾ, ਇਹ ਆਪਾਂ ਆਟਾ ਪਾ ਲੈਣਾ ਇਹਦੇ ਵਿੱਚ। ਆਟੇ ਨੂੰ ਜਿਵੇਂ ਆਪਾਂ ਪ੍ਰਸ਼ਾਦ ਨੂੰ ਭੁੰਨਦੇ ਹੁੰਦੇ ਆ, ਇੰਨਾ ਭੁੰਨ ਲੈਣਾ ਤੇ ਆਪਾਂ ਨੂੰ ਪੰਜ ਸੱਤ ਮਿੰਟ ਲੱਗ ਜਾਣੇ ਆ ਜੀ ਇਹਨੂੰ ਭੁੰਨਣ ਵਾਸਤੇ ਆਟੇ ਨੂੰ। ਫਿਰ ਤੁਹਾਨੂੰ ਦਿਖਾਉਂਦੇ ਆ ਵੀ ਆਪਣਾ ਆਟਾ ਭੁੱਜ ਗਿਆ। ਇੱਧਰ ਜਿਹੜੀਆਂ ਆਪਣੇ ਕਾਲੀਆਂ ਮਿਰਚਾਂ ਤੇ ਜਿਹੜਾ ਆਪਾਂ ਜਾਇਫਲ ਦਾ ਪੀਸ ਲਿਆ, ਇਹਨੂੰ ਮੈਂ ਪੀਸ ਕੇ ਲੈ ਲੈਣੀ ਆ। ਆਹ ਮੇਰੇ ਕੋਲ ਸਾਬਤੇ ਆ, ਇਹਨੂੰ ਮੈਂ ਕੁੱਟ ਕੇ ਪੀਸ ਕੇ ਤੇ ਲੈਣੀ ਆ ਜੀ, ਪੀਸ ਕੇ ਰੱਖਦੀ ਆ। ਤੇ ਉਧਰ ਆਪਣਾ ਆਟਾ ਭੁੱਜਦਾ ਵਾ। ਲਓ ਜੀ, ਆਪਣਾ ਆਟਾ ਕੜਾਹੀ ਦੇ ਵਿੱਚ। ਤੇ ਹੁਣ ਆਪਣੀ ਨਾ ਆਹ ਜਿਹੜੀ ਸੇਵੀਆਂ ਗੂੰਦ ਆ ਤੇ ਜਾਇਫਲ ਤੇ ਕਾਲੀ ਮਿਰਚ ਆ, ਮੈਂ ਇਹਨਾਂ ਨੂੰ ਇਕੱਠੇ ਕਰਕੇ ਪੀਸ ਲੈਣਾ, ਤਾਂ ਕਿ ਜਿਹੜੀ ਆਪਾਂ ਨੂੰ ਸੇਮੀਆਂ ਗੂੰਦ ਮਿਲੀ ਆ ਨਾ, ਨਾ ਤਾਂ ਆਪਾਂ ਨੂੰ ਸਾਬਤ ਮਿਲੀ ਆ ਤੇ ਨਾ ਬਿਲਕੁਲ ਬਰੀਕ ਪੀਸੀ ਹੋਈ ਮਿਲੀ ਆ। ਇਹ ਥੋੜ੍ਹੀ ਜਿਹੀ ਦਰਦਰੀ ਜਿਹੀ ਮਿਲੀ ਆ, ਇਸ ਕਰਕੇ ਮੈਨੂੰ ਦੁਬਾਰਾ ਪੀਸਣਾ ਪੈਣਾ ਇਹਨੂੰ। ਇਹਨੂੰ ਮੈਂ ਜਾਇਫਲ ਤੇ ਆਹ ਕਾਲੀਆਂ ਮਿਰਚਾਂ ਪਾ ਕੇ ਪੀਸ ਲਊਂ। ਤੇ ਇੱਧਰ ਮੇਰਾ ਆਟਾ ਹੋ ਚੁੱਕਿਆ। ਇੱਧਰ ਆਪਣੀ ਗੂੰਦ ਜਿਹੜੀ ਆਪਾਂ ਚਾਰੇ ਗੂੰਦਾਂ ਨੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਖਿੱਲਾਂ ਬਣਾ ਲਈਆਂ ਉਹਦੀਆਂ। ਇੱਧਰ ਆਪਣਾ ਡਰਾਈ ਫਰੂਟ ਪਿਆ ਜੀ, ਆਪਾਂ ਇਹ ਜਿਹਨੂੰ ਰੋਸਟ ਕਰ ਲਿਆ ਸੀ, ਤੇ ਇੱਧਰ ਆਪਣੇ ਗੁਲਾਬ ਦੇ ਫੁੱਲ ਪਏ ਆ। ਤੇ ਹੁਣ ਮੈਂ ਜਿਹੜੀ ਆਪਣੀ ਸੇਮੀਆਂ ਗੂੰਦ ਆ, ਆਪਣੀ ਸੇਮੀਆਂ ਗੂੰਦ ਆ, ਇਹਦੇ ਵਿੱਚ ਮੈਂ ਜਾਇਫਲ ਤੇ ਕਾਲੀ ਮਿਰਚ ਪਾ ਕੇ ਇਹਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਂਦੀ ਆ, ਫਿਰ ਮੈਂ ਇਹਨੂੰ ਆਟੇ ਦੇ ਵਿੱਚ ਪਾਉਣਾ ਵਾ। ਲਓ ਜੀ, ਤੁਹਾਨੂੰ ਦਿਖਾਉਂਦੇ ਆਟੇ ਵਿੱਚ ਪਾ ਗ੍ਰਾਈਂਡ ਕਰਕੇ। ਲਓ ਜੀ, ਆਪਣਾ ਆਟਾ ਭੁੱਜ ਗਿਆ ਤੇ ਆਪਣਾ ਜਿਹੜਾ ਆਟੇ ਨੇ ਘਿਓ ਛੱਡ ਦਿੱਤਾ। ਤੇ ਇਹਦੇ ਵਿੱਚ ਆਪਾਂ ਜਿਹੜੀ ਨਾ, ਤਾਂ ਕਿ ਮੈਂ ਗੂੰਦ ਪੀਸਣ ਲੱਗ ਗਈ ਸੀ, ਜਿਹੜੀ ਸੇਵੀਆਂ ਗੂੰਦ ਸੀਗੀ, ਇਹ ਨਾ ਤਾਂ ਮੋਟੀ ਸੀਗੀ ਵੀ ਮੈਂ ਇਹਨੂੰ ਫਰਾਈ ਕਰ ਲਵਾਂ ਤੇ ਨਾ ਇਹ ਬਹੁਤੀ ਬਰੀਕ ਸੀਗੀ, ਇਸ ਕਰਕੇ ਮੈਨੂੰ ਦੁਬਾਰਾ ਇਹਨੂੰ ਗ੍ਰਾਈਂਡ ਕਰਨਾ ਪਿਆ। ਤੇ ਇਹਦੇ ਵਿੱਚ ਹੀ ਮੈਂ ਕਾਲੀ ਮਿਰਚ ਤੇ ਜਾਇਫਲ ਪਾ ਕੇ ਮੈਂ ਗ੍ਰਾਈਂਡ ਕੀਤਾ ਵਾ। ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਵਿੱਚ ਇਹਦੇ ਪਾ ਦਿੰਦੇ ਹਾਂ, ਤਾਂ ਕਿ ਜਿਹੜਾ ਘਿਓ ਛੱਡਿਆ ਹੋਇਆ ਵਾ ਉਹਦੇ ਵਿੱਚ ਇਹ ਗੂੰਦ, ਸੇਵੀਆਂ ਗੂੰਦ ਫੁੱਲ ਜਾਊਗੀ। ਜੇ ਤੁਹਾਡੇ ਆਟੇ ਦੇ ਵਿੱਚ ਘਿਓ ਘੱਟ ਆ ਤੇ ਫਿਰ ਚਾਹੇ ਇੱਕ ਚਮਚਾ ਘਿਓ ਦਾ ਹੋਰ ਪਾ ਲਿਓ, ਤਾਂ ਕਿ ਜਿਹੜੇ ਗੂੰਦ ਨੂੰ ਫੁੱਲਣ ਵਾਸਤੇ ਨਾ ਘਿਓ ਚਾਹੀਦਾ ਹੁੰਦਾ ਵਾ ਤੇ ਉਹਦੀਆਂ ਡਲੀਆਂ ਨਾ ਵੱਜ ਜਾਣ। ਇਹਦੇ ਵਿੱਚ ਜੇ ਆਪਾਂ ਹੁਣ ਡਰਾਈ ਫਰੂਟ ਨੂੰ ਰੋਸਟ ਕਰਾਂਗੇ, ਕਿਉਂਕਿ ਨਹੀਂ ਤਾਂ ਮੈਂ ਸੇਮੀਆਂ ਗੂੰਦ ਨੂੰ ਵੀ ਫਰਾਈ ਕਰਨਾ ਸੀ, ਪਹਿਲਾਂ ਖਿੱਲਾਂ ਬਣਾਉਣੀਆਂ ਸੀਗੀਆਂ, ਉਹ ਮੈਨੂੰ ਸਾਬਤੀ ਮਿਲੀ ਨਹੀਂ ਗੀ। ਕੈਨੇਡਾ ਦੇ ਵਿੱਚ ਕਈ ਵਾਰੀ ਕੋਈ ਨਾ ਸਾਡੀ ਮਜਬੂਰੀ ਬਣ ਜਾਂਦਾ, ਸਾਨੂੰ ਕੋਈ ਚੀਜ਼ ਸਾਬਤੀ ਨਹੀਂ ਮਿਲਦੀ ਤਾਂ ਫਿਰ ਸਾਨੂੰ ਇੱਦਾਂ ਲੈ ਕੇ ਆਉਣੀ ਪੈਂਦੀ। ਨਹੀਂ ਤਾਂ ਮੈਂ ਕੋਈ ਚੀਜ਼ ਪੀਸੀ ਹੋਈ ਲੈ ਕੇ ਨਹੀਂ ਆਉਂਦੀ। ਮੈਂ ਹਮੇਸ਼ਾ ਹੀ ਸਾਬਤੀਆਂ ਚੀਜ਼ਾਂ ਨੂੰ ਲਿਆ ਕੇ ਘਰ ਵਿੱਚ ਹਰ ਚੀਜ਼ ਨੂੰ ਸਾਬਤੀ ਨੂੰ ਲਿਆ ਕੇ ਹੀ ਪੀਸਦੀ ਹਾਂ। ਲਓ ਜੀ, ਇੱਕ ਮਿੰਟ ਦੇ ਵਿੱਚ ਆਪਣੀ ਜਿਹੜੀ ਗੂੰਦ ਆ ਫੁੱਲ ਜਾਣੀ ਆ। ਜਾਇਫਲ ਦਾ ਇਹਦੇ ਵਿੱਚ ਮਹਿਕ ਬਹੁਤ ਹੀ ਸੋਹਣਾ ਆ ਰਿਹਾ ਤੇ ਜਾਇਫਲ ਬਹੁਤ ਹੀ ਗੁਣਕਾਰੀ ਹੁੰਦਾ ਵਾ। ਜਦੋਂ ਤੁਸੀਂ ਇੱਦਾਂ ਕੋਈ ਦਵਾਈ ਦੇ ਤੌਰ ਤੇ ਕੋਈ ਚੀਜ਼ ਬਣਾਉਂਦੇ ਆ ਨਾ, ਤਾਂ ਉਹਦੇ ਵਿੱਚ ਜਾਇਫਲ ਜ਼ਰੂਰ ਪਾ ਲਿਆ ਕਰੋ। ਉਹ ਫਲੇਵਰ ਵੀ ਵਧੀਆ ਦਿੰਦਾ ਤੇ ਆਪਾਂ ਨੂੰ ਬੈਨੀਫਿਟ ਵੀ ਬਹੁਤ ਦਿੰਦਾ ਵਾ। ਲਓ, ਜਿਹੜੀ ਗੂੰਦ ਸੀ ਆਪਣੀ ਫੁੱਲ ਕੇ ਸਾਰੀ, ਜਿੰਨਾ ਵੀ ਘਿਓ ਉਹਨੇ ਛੱਡਿਆ ਸੀ ਆਟੇ ਨੇ, ਤੇ ਸਾਰੀ ਨੇ ਸੋਖ ਲਿਆ।
ਜੀ ਆਪਣਾ ਇਦਾਂ ਦਾ ਬਣ ਜਾਂਦਾ, ਬਿਲਕੁਲ ਸੁੱਕੇ ਵਾਂਗੂ ਬਣ ਜਾਂਦਾ, ਸਾਰਾ ਘਿਓ ਚੋ ਲਏ ਨੇ ਗੂੰਦ ਨੇ। ਮੈਂ ਇਹਨੂੰ ਇੱਕ ਮਿੰਟ ਲਈ ਹੋਰ ਭੁੰਨਦੇ ਆ। ਘੱਟੋ ਘੱਟ ਦੋ ਮਿੰਟ ਲਈ ਤੁਸੀਂ ਗੂੰਦ ਨੂੰ ਜ਼ਰੂਰ ਵਿੱਚ ਭੁੰਨਿਓ, ਤਾਂ ਕਿ ਕੋਈ ਵੀ ਪੀਸ ਆਪਣਾ ਫੁੱਲਣ ਤੋਂ ਰਹਿ ਨਾ ਜਾਵੇ ਗੂੰਦ ਦਾ। ਉਹ ਗੂੰਦ ਆਪਾਂ ਬਿਲਕੁਲ ਬਰੀਕ ਕਰਕੇ ਪਾਤੀ, ਆਹ ਗੂੰਦ ਨੂੰ ਆਪਾਂ ਮੋਟੀ ਮੋਟੀ ਕਰਕੇ ਪਾਵਾਂਗੇ। ਥੋੜਾ ਜਿਹਾ ਕ੍ਰਸ਼ ਕਰਾਂਗੇ ਆਪਾਂ ਇਹਨੂੰ, ਪਰ ਇਹਨੂੰ ਬਿਲਕੁਲ ਬਰੀਕ ਨਹੀਂ ਕਰਦੇ ਗੇ ਮਿਕਸੀ ਦੇ ਵਿੱਚ, ਤਾਂ ਕਿ ਜਦੋਂ ਨਾ ਗੂੰਦ ਦਾ ਪੀਸ ਵਿੱਚ ਆਉਂਦਾ ਤੇ ਕਰੰਚੀ ਕਰੰਚੀ ਬਣ ਜਾ ਬਹੁਤ ਵਧੀਆ ਲੱਗਦਾ। ਇੱਕ ਕਦੇ ਵੀ ਗੂੰਦ ਵਾਲੀ ਚੀਜ਼ ਦੇ ਵਿੱਚ ਤੁਸੀਂ ਬਣਾਉਣੇ ਆ, ਉਹਦੇ ਵਿੱਚ ਪਾਣੀ ਦੀ ਮਾਤਰਾ ਜਾਂ ਕੋਈ ਵੀ ਚੀਜ਼ ਨੂੰ ਘੋਲ ਕੇ ਆਪਾਂ ਪਾਣੀ ਪਾ ਦਈਏ, ਉਹ ਪਾਣੀ ਦੇ ਨਾਲ ਉਹ ਨਾ ਥੋੜੀ ਜਿਹੀ ਚੀੜੀ ਬਣ ਜਾਂਦੀ ਆ। ਕਦੇ ਵੀ ਗੂੰਦ ਵਾਲੀ ਚੀਜ਼ ਦੇ ਵਿੱਚ ਪਾਣੀ ਨਾ ਪਾਇਓ ਕਦੇ ਵੀ, ਚਾਹੇ ਇੱਕ ਚਮਚਾ ਵੀ ਪਾਣੀ ਦਾ ਕਿਉਂ ਨਾ ਹੋਵੇ, ਉਹਦੇ ਨਾਲ ਵੀ ਗੂੰਦ ਚੀੜੀ ਹੋ ਜਾਂਦੀ। ਇਸ ਚੀਜ਼ ਦਾ ਯਾਦ ਜ਼ਰੂਰ ਰੱਖਣਾ। ਜੇ ਇੱਥੇ ਆਪਣੀ ਗੂੰਦ ਸਾਰੀ ਫੁੱਲ ਗਈ ਹੈ ਇਹਦੇ ਵਿੱਚ ਜਿਹੜੀ ਪੀਸ ਕੇ ਪਾਈ ਸੀ। ਤੇ ਇੱਥੇ ਆਪਾਂ ਜਿਹੜਾ ਨਾਰੀਅਲ ਪੀਸ ਕੇ ਰੱਖਿਆ ਹੋਇਆ ਵਾ, ਨਾਰੀਅਲ ਇਹਦੇ ਵਿੱਚ ਜ਼ਰੂਰ ਪਾਇਓ ਤੁਸੀਂ, ਨਾਰੀਅਲ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਵਾ ਤੇ ਨਾਰੀਅਲ ਜ਼ਰੂਰ ਪਾਉਣਾ। ਜੇ ਇੱਥੇ ਆਪਾਂ ਨਾਰੀਅਲ ਪਾ ਦੇਣੇ ਇਹਦੇ ਵਿੱਚ, ਤਾਂ ਕਿ ਨਾਰੀਅਲ ਆਪਣਾ ਉਦਾਂ ਤਾਂ ਕਿ ਨਾਰੀਅਲ ਆਪਣਾ ਉਦਾਂ ਹੀ ਗ੍ਰਾਈਂਡ ਕੀਤਾ ਹੋਇਆ ਵਾ, ਇਹਨੂੰ ਕੋਈ ਭੁੰਨਿਆ ਨਹੀਂ ਆਪਾਂ। ਇੱਥੋਂ ਇੱਕ ਮਿੰਟ ਲਈ ਇਹਨੂੰ ਆਪਾਂ ਆਟੇ ਵਿੱਚ ਭੁੰਨਣਾ ਵਾ। ਤੁਸੀਂ ਕੋਈ ਵੀ ਮਿੱਠੀ ਚੀਜ਼ ਬਣਾਉਣੇ ਆ ਤੇ ਉਹਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਓ। ਮੈਂ ਇਹਦੇ ਵਿੱਚ ਇੱਕ ਚਮਚਾ ਕਾਲੀ ਮਿਰਚ ਦਾ ਸਮਝ ਲਓ, ਮੈਂ ਦਸ ਪੰਦਰਾਂ ਮਿਰਚਾਂ ਨੂੰ ਪੀਸ ਕੇ ਪਾਇਆ। ਮਿੱਠੀ ਚੀਜ਼ ਆ ਉਹ ਆਪਣੇ ਹਜਮ ਬਹੁਤ ਛੇਤੀ ਹੁੰਦੀ ਹੈ ਜਦੋਂ ਆਪਾਂ ਕਾਲੀ ਮਿਰਚ ਪਾਉਂਦੇ ਹਾਂ ਵਿੱਚ ਉਹਦੇ। ਅਸੀਂ ਇਹਦੇ ਵਿੱਚ ਨਾਰੀਅਲ ਵੀ ਭੁੰਨ ਲਿਆ ਇੱਕ ਮਿੰਟ ਵਾਸਤੇ, ਬਹੁਤਾ ਨਹੀਂ ਭੁੰਨਣਾ, ਇੱਕ ਮਿੰਟ ਭੁੰਨਣਾ ਵਾ। ਤੇ ਆਪਾਂ ਹੁਣ ਇੱਥੇ ਗੈਸ ਬੰਦ ਕਰ ਦਿੰਦੇ ਆ ਤੇ ਪਹਿਲਾਂ ਆਪਾਂ ਆਪਦੇ ਡਰਾਈ ਫਰੂਟਾਂ ਨੂੰ ਡਰਾਈ ਫਰੂਟ ਨੂੰ ਮਤਲਬ ਕਿ ਗ੍ਰਾਈਂਡ ਕਰ ਲਈਏ। ਆਪਾਂ ਡਰਾਈ ਫਰੂਟਾਂ ਨੂੰ ਤੇ ਰੱਖ ਲਓ, ਚਾਹੇ ਬਿਲਕੁਲ ਬਰੀਕ ਕਰ ਦਿਓ, ਉਹ ਆਪਣੀ ਮਰਜ਼ੀ ਹੈ ਜੀ। ਤੇ ਨਾਲ ਤਾਂ ਜਿਹੜੀ ਗੋਂਦ ਆ ਆਪਣੀ ਆਹ ਇਹਨੂੰ ਕ੍ਰਸ਼ ਕਰ ਲਾਂ, ਨਾਲ ਮੈਂ ਗੁਲਾਬ ਦੀਆਂ ਪੱਤੀਆਂ ਨੂੰ ਕ੍ਰਸ਼ ਕਰ ਲਾਂ ਤੇ ਨਾਲੇ ਮੈਂ ਜਿਹੜੇ ਡਰਾਈ ਫਰੂਟ ਆ ਉਹਨਾਂ ਨੂੰ ਕਰ ਲਵਾਂ। ਇੱਕ ਮਿੰਟ ਮੈਂ ਇਹਨੂੰ ਕੜਾਹੀ ਨੂੰ ਲਾਹ ਕੇ ਪਾਸੇ ਧਰ ਦਿੰਨੀ ਆ ਤਾਂ ਕਿ ਆਪਣੀ ਚੀਜ਼ ਕੋਈ ਥੱਲੇ ਨਾ ਲੱਗ ਜਾਵੇ। ਗੈਸ ਗਰਮ ਆ ਹਜੇ, ਤੇ ਮੈਂ ਕੜਾਹੀ ਪਾਸੇ ਕਰਤੀ, ਫਿਰ ਵੀ ਮੈਂ ਵਿੱਚ ਦੀ ਹਿਲਾਉਂਦੀ ਰਹੂੰਗੀ ਇਹਨੂੰ। ਲਓ ਜੀ, ਆਪਾਂ ਡਰਾਈ ਫਰੂਟ ਆਪਣੇ ਗ੍ਰਾਈਂਡ ਕਰ ਲਏ ਆ ਤੇ ਆਪਣੀ ਜਿਹੜੀ ਗੂੰਦ ਆ ਹਨਾ, ਜਿਹਨੂੰ ਆਪਾਂ ਫੁੱਲ ਕੀਤਾ ਹੋਇਆ ਵਾ, ਇਹਨੂੰ ਇੱਕ ਕੌਲੀ ਲੈ ਲੈਣੀ ਜਾਂ ਗਲਾਸ ਲੈ ਲੈਣਾ ਜਾਂ ਕੌਲੀ ਲੈ ਲਓ ਤੁਸੀਂ ਜਿਹੜੀ ਬਿਲਕੁਲ ਥੱਲੇ ਆਏ ਹੁੰਦੇ, ਐਂ ਕਰਕੇ ਬਸ ਇੱਕ ਸਿਰਫ ਇਹਨੂੰ ਭੰਨਣਾ ਹੀ ਆ, ਇਹਨੂੰ ਬਿਲਕੁਲ ਬਰੀਕ ਨਹੀਂ ਕਰਨਾਗਾ। ਇਦਾਂ ਸਾਰੀ ਨੂੰ ਭੰਨ ਦੇਣਾ, ਇਹਨੂੰ ਭੰਨ ਕੇ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਤਾਂ ਕਿ ਆਪਣੇ ਮੂੰਹ ਦੇ ਵਿੱਚ ਕਰਚ ਕਰਚ ਕਰਦੀ ਆਉਂਦੀ ਹੋਵੇ। ਲਓ ਜੀ, ਇਹ ਸਾਰੀ ਭੰਨ ਲੈਣੀ ਆ ਤੇ ਉਧਰੋਂ ਆਪਾਂ ਜਿਹੜੀਆਂ ਪੱਤੀਆਂ ਨੇ ਗੁਲਾਬ ਦੀਆਂ ਤੇ ਉਹਨਾਂ ਨੂੰ ਹੱਥ ਦੇ ਨਾਲ ਲੈ ਕੇ ਇਦਾਂ ਜਦੋਂ ਆਪਾਂ ਮੇਥੀ ਨੂੰ ਭੋਰਦੇ ਹੁੰਦੇ ਆ, ਇਦਾਂ ਹੀ ਮੱਥੀ ਬਿਲਕੁਲ ਐ ਬਰੀਕ ਹੋ ਜਾਣਗੀਆਂ, ਕਿਉਂਕਿ ਇਹ ਆਪਾਂ ਡਰਾਈ ਰੋਸਟ ਕਰ ਲਈਆਂ ਸੀਗੀਆਂ। ਇਦਾਂ ਪੱਤੀਆਂ ਨੇ ਉਹ ਹੋ ਜਾਣਾ। ਮੈਂ ਹੁਣ ਸਾਰੀਆਂ ਪੱਤੀਆਂ ਨੂੰ ਵੀ ਕ੍ਰਸ਼ ਕਰ ਲਵਾਂ ਤੇ ਗੂੰਦ ਨੂੰ ਵੀ ਸਾਰੇ ਨੂੰ ਕਰ ਲਵਾਂ ਤੇ ਇਹਦੇ ਵਿੱਚ ਆਪਾਂ ਫਿਰ ਆਪਾਂ ਆਪਣੇ ਜਿਹੜੇ ਹੈਗੇ ਨੇ ਇਹ ਆਪਾਂ ਸਾਰੇ ਸਮਾਨ ਵਿੱਚ ਪਾਵਾਂਗੇ। ਮੈਂ ਤੁਹਾਨੂੰ ਸਾਰੇ ਕ੍ਰਸ਼ ਕਰਕੇ ਦਿਖਾਉਣੀ ਆ। ਆਹ ਤਰੀਕਾ ਹੈਗਾ ਕ੍ਰਸ਼ ਕਰਨ ਦਾ। ਕ੍ਰਸ਼ ਹੋਇਆ ਕਿਉਂਕਿ ਖਿੱਲਾਂ ਵਾਂਗੂ ਬਣੀ ਹੋਈ ਆ, ਤੇ ਟਾਈਮ ਨੂੰ ਕੁਛ ਵੀ ਟਾਈਮ ਨਹੀਂ ਲੱਗਣਾ, ਇਦਾਂ ਦੀ ਬਰੀਕ ਬਰੀਕ ਹੋ ਜਾਣੀ ਹੈ। ਲਓ ਜੀ, ਆਪਾਂ ਸਾਰੀ ਕਰਦੇ ਹਾਂ ਤੇ ਫਿਰ ਲਓ ਜੀ, ਅਸੀਂ ਸਾਰੇ ਕਾਸੇ ਨੂੰ ਗ੍ਰਾਈਂਡ ਕਰ ਲਿਆ ਤੇ ਗੂੰਦ ਨੂੰ ਅਸੀਂ ਕ੍ਰਸ਼ ਕਰ ਲਿਆ, ਜਿੱਦਾਂ ਮੈਂ ਤੁਹਾਨੂੰ ਕੌਲੀ ਨਾਲ ਦੱਸਿਆ ਸੀ। ਤੇ ਗੁਲਾਬ ਦੇ ਫੁੱਲਾਂ ਨੂੰ ਮੈਂ ਜਿੱਦਾਂ ਆਪਾਂ ਮੇਥੀ ਨੂੰ ਭੋਰਦੇ ਹੁੰਦੇ ਇਦਾਂ ਭੋਰ ਕੇ ਰੱਖ ਲਿਆ। ਤੇ ਇਧਰ ਆਪਣੇ ਡਰਾਈ ਫਰੂਟ ਆ ਜੀ ਰੋਸਟ, ਇੱਧਰ ਆਪਣੀ ਸ਼ੱਕਰ। ਜੇ ਤੁਸੀਂ ਗੁੜ ਲੈਣਾ ਤਾਂ ਉਹਨੂੰ ਕੱਦੂਕਸ ਕਰਕੇ ਪਾ ਲਿਓ। ਸ਼ੱਕਰ ਨੂੰ ਵੀ ਤੁਸੀਂ ਇਦਾਂ ਪਾ ਸਕਦੇ, ਮਿਸ਼ਰੀ ਨੂੰ ਤੁਹਾਨੂੰ ਪੀਸ ਕੇ ਪਾਉਣਾ ਪੈਣਾ ਤੇ ਚੀਨੀ ਵੀ ਆਪਾਂ ਇਦਾਂ ਪਾ ਸਕਦੇ। ਜੀ ਪੀਸਣ ਦੇ ਟਾਈਮ ਤੇ ਮੇਰਾ ਥੋੜਾ ਜਿਹਾ ਆਟਾ ਠੰਡਾ ਹੋ ਗਿਆ, ਮੈਂ ਇਹਨੂੰ ਦੁਬਾਰਾ ਥੋੜਾ ਜਿਹਾ ਗਰਮ ਤੇ ਧਰ ਲਿਆ। ਸ਼ੱਕਰ ਪਾਉਣ ਕਰਕੇ ਆਪਾਂ ਨੂੰ ਥੋੜਾ ਜਿਹਾ ਫਿਰ ਗਰਮ ਦੀ ਲੋੜ ਆ। ਗੂੰਦ ਪਾਈ ਆ ਆਪਾਂ, ਇੱਕ ਮਿੰਟ ਆਪਾਂ ਉਹਨੂੰ ਹੋਰ ਭੁੰਨ ਲਈਏ, ਨਾਲੇ ਆਟਾ ਆਪਣਾ ਗਰਮ ਹੋ ਜਾਏ ਚੰਗੀ ਤਰ੍ਹਾਂ। ਤੇ ਕੋਈ ਸਰਦੀਆਂ ਦਾ ਮੌਸਮ ਕਰਕੇ ਇੱਥੇ ਨਾ ਛੇਤੀ ਠੰਡਾ ਹੋ ਜਾਂਦਾ। ਜਦ ਤੱਕ ਆਪਾਂ ਦੂਜੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਦੇ ਆ, ਜਾਂ ਨੂੰ ਜਿਹੜੀ ਪਹਿਲੀ ਚੀਜ਼ ਹੁੰਦੀ ਉਹ ਠੰਡੀ ਹੋ ਜਾਂਦੀ ਛੇਤੀ। ਇਹਦੇ ਵਿੱਚ ਆਪਾਂ ਜਿਹੜੇ ਆਪਾਂ ਡਰਾਈ ਫਰੂਟ ਕੀਤੇ ਹੋਏ ਆ, ਗ੍ਰਾਈਂਡ ਕੀਤੇ ਆ, ਰੋਸਟ ਕਰਕੇ ਘਿਓ ਦੇ ਵਿੱਚ, ਆਪਾਂ ਪਹਿਲਾਂ ਉਹ ਪਾ ਦਿੰਦੇ ਆ ਤਾਂ ਕਿ ਤੇ ਰੋਸਟ ਹੋਏ ਵੇ ਹੀ ਆ। ਨਾਰੀਅਲ ਨੂੰ ਥੋੜਾ ਜਿਹਾ ਇੱਕ ਮਿੰਟ ਵਾਸਤੇ ਰੋਸਟ ਕਰਨਾ ਪੈਂਦਾ ਇਹਦੇ ਵਿੱਚ, ਕਿਉਂਕਿ ਉਹ ਪਹਿਲਾਂ ਰੋਸਟ ਨਹੀਂ ਹੋਇਆ ਵਾ ਹੁੰਦਾ, ਇਹ ਘਿਓ ਦੇ ਵਿੱਚ ਰੋਸਟ ਹੋਏ ਵੇ ਹੁੰਦੇ ਆ। ਇੱਥੇ ਮੈਂ ਡਰਾਈ ਫਰੂਟ ਡਰਾਈ ਰੋਸਟ ਕਰਕੇ ਨਹੀਂ ਪਾਇਆ, ਘਿਓ ਦੇ ਵਿੱਚ ਰੋਸਟ ਕਰਕੇ ਪਾਇਆ। ਜੀ ਇੱਕ ਮਿੰਟ ਲਈ ਆਪਾਂ ਇਹਨਾਂ ਨੂੰ ਵੀ ਇੱਥੇ ਆਪਾਂ ਹੁਣ ਪਾ ਦਿੰਦੇ ਹਾਂ ਇਹਦੇ ਵਿੱਚ ਜਿਹੜੀ ਆਪਾਂ ਗੋਂਦ ਕ੍ਰਸ਼ ਕੀਤੀ ਹੋਈ ਆ ਮੋਟੀ ਮੋਟੀ। ਪਹਿਲਾਂ ਜੇ ਆਪਾਂ ਖਿੱਲ ਬਣਾ ਲਈ ਸੀ ਤੇ ਹੁਣ ਆਪਾਂ ਇਹ ਕ੍ਰਸ਼ ਕਰਕੇ ਪਾਉਣ ਲੱਗੇ ਆ ਮੋਟੇ ਮੋਟੇ, ਤਾਂ ਕਿ ਇਹਦਾ ਕਰੰਚੀਪਨ ਪੂਰਾ ਆਵੇ ਆਪਾਂ ਨੂੰ। ਇਹ ਲੱਡੂਆਂ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੀ ਹੈ ਜਦੋਂ ਕਰੰਚੀਪਨ ਇਹਦੇ ਵਿੱਚ ਆਉਂਦਾ ਨਾ। ਜਦੋਂ ਆਪਾਂ ਮਿਕਸੀ ਵਿੱਚ ਪੀਸ ਲੈਂਦੇ ਆ, ਉਹ ਉਹਦਾ ਤਾਂ ਪਤਾ ਨਹੀਂ ਲੱਗਦਾਗਾ। ਠੀਕ ਹੈ, ਆਪਾਂ ਬੈਨੀਫਿਟ ਤਾਂ ਉਹਦਾ ਵੀ ਮਿਲ ਜਾਂਦਾ ਹੋਣਾ, ਪਰ ਜਦੋਂ ਆ ਇਹਦਾ ਟੇਸਟ ਜ਼ਿਆਦਾ ਵਧੀਆ ਲੱਗਦਾ ਵਾ। ਆਪਾਂ ਇਹਨੂੰ ਵੀ ਸੇਕ ਥੋੜਾ ਜਿਹਾ ਲਵਾ ਲੈਂਦੇ ਹਾਂ ਹੋਰ, ਇਹਨਾਂ ਨੂੰ ਵੀ ਭੁੰਨ ਲਈਏ ਜੀ। ਹੁਣ ਆਪਣੇ ਇਹਦੇ ਵਿੱਚ ਰਹਿ ਗਏ ਜੀ ਗੁਲਾਬ ਦੇ ਫੁੱਲ। ਲਓ ਜੀ, ਇੱਥੇ ਆਪਾਂ ਇਹਨੂੰ ਗੁਲਾਬ ਦੇ ਫੁੱਲ ਜਿਹੜੇ ਆਪਾਂ ਕ੍ਰਸ਼ ਕੀਤੇ ਹੋਏ ਆ, ਪਹਿਲਾਂ ਆਪਾਂ ਰੋਸਟ ਕੀਤੇ ਸੀ, ਹੁਣ ਆਪਾਂ ਹੱਥ ਨਾਲ ਕ੍ਰਸ਼ ਕੀਤੇ ਆ, ਆਪਾਂ ਇਹ ਪਾ ਦੇਣੇ ਆ। ਇਹਨਾਂ ਦਾ ਇਹਨਾਂ ਨੂੰ ਮਿਕਸੀ ਵਿੱਚ ਨਹੀਂ ਪੀਸਣਾਗਾ। ਜੇ ਮਿਕਸੀ ਵਿੱਚ ਪੀਸ ਲਓ ਤਾਂ ਇਹਨਾਂ ਦਾ ਫਲੇਵਰ ਚਲਿਆ ਜਾਂਦਾ, ਕਿ ਮਿਕਸੀ ਵਿੱਚ ਇਹ ਥੋੜੇ ਗਰਮ ਹੋ ਜਾਂਦੇ ਆ ਜ਼ਿਆਦਾ। ਲੱਡੂਆਂ ਦਾ ਕਲਰ ਵੀ ਬਹੁਤ ਸੋਹਣਾ ਆਉਂਦਾ ਇਹਦੇ ਵਿੱਚ ਗੁਲਾਬ ਦੇ ਫੁੱਲਾਂ ਦੇ ਨਾਲ। ਤੇ ਸਾਰਾ ਸਾਲ ਵਰਤੋਂ ਕਦੇ ਕਿਸੇ ਰੈਸਪੀ ਦੇ ਵਿੱਚ, ਹਰ ਚੀਜ਼ ਦੇ ਵਿੱਚ ਹੀ, ਬਹੁਤ ਚੀਜ਼ਾਂ ਦੇ ਵਿੱਚ ਗੁਲਾਬ ਦੇ ਫੁੱਲਾਂ ਦੀ ਵਰਤੋਂ ਹੁੰਦੀ ਆ। ਸਾਡੇ ਤਾਂ ਆਪਣੇ ਘਰੇ ਗੁਲਾਬ ਲਾਇਆ ਹੋਇਆ ਤੇ ਇਸ ਅਸੀਂ ਸਾਲ ਭਰ ਦੇ ਉੱਥੇ ਸੁਕਾਉਂਦੇ ਆ ਜੀ ਫੁੱਲ। ਬਾਜ਼ਾਰੋਂ, ਵੈਸੇ ਤਾਂ ਬਾਜ਼ਾਰੋਂ ਵੀ ਸੁੱਕੇ ਸੁਕਾਏ ਫੁੱਲ ਗੁਲਾਬ ਦੀਆਂ ਪੱਤੀਆਂ ਮਿਲਦੀਆਂ ਨੇ, ਪਰ ਘਰੇ ਆਪਾਂ ਚੰਗੀ ਤਰ੍ਹਾਂ ਸਾਫ਼ ਸੁਥਰੀ ਕਰਕੇ ਸੁਕਾ ਲੈਂਦੇ ਹਾਂ। ਜਲ ਦਿਖਾਉਣੇ ਆਪਣਾ ਕਿੱਦਾਂ ਦਾ ਬਣ ਗਿਆ। ਮਿਕਸ ਕਰਨਾ ਸਾਰਾ। ਆਪਾਂ ਇੱਕ ਮਿੰਟ ਮੈਂ ਤਾਂ ਲਗਾ ਰਹੀ ਹਾਂ ਵੀ ਜੇ ਕੋਈ ਚੀਜ਼, ਕੋਈ ਗੂੰਦ ਵਗੈਰਾ ਮਾੜੀ ਮੋਟੀ ਕੋਈ ਫੁੱਲਣ ਵਾਲੀ ਰਹਿੰਦੀ ਆ ਤਾਂ ਉਹ ਵੀ ਫੁੱਲ ਜਾਵੇ ਘਿਓ ਦੇ ਵਿੱਚ, ਜਿਹੜਾ ਮਾੜਾ ਮੋਟਾ ਹੈਗਾ। ਜੀ ਆਪਣਾ ਇਦਾਂ ਦਾ ਮਟੀਰੀਅਲ ਬਣ ਜਾਂਦਾ, ਤੇ ਦੇਖ ਸਕਦੇ ਆ। ਬਸ ਇਹਦੇ ਵਿੱਚ ਕੱਲੀ ਆਪਣੀ ਸ਼ੱਕਰ ਪਾਉਣ ਵਾਲੀ ਰਹਿੰਦੀ ਆ। ਬਹੁਤ ਹੀ ਸੋਹਣੀ ਇਹਦੀ ਮਹਿਕ ਆ ਰਹੀ ਆ, ਗੁਲਾਬ ਦੇ ਫੁੱਲਾਂ ਦੇ ਵਿੱਚੋਂ ਆ ਰਹੀ ਹੈ ਤੇ ਵਿੱਚੋਂ ਨਟਮਗ ਦੀ ਆ ਰਹੀ ਹੈ। ਲਓ ਜੀ, ਇਸ ਥਾਂ ਤੇ ਆਪਾਂ ਇਹਦੇ ਵਿੱਚ ਆਹ ਸ਼ੱਕਰ ਪਾ ਦਿਆਂਗੇ। ਸ਼ੱਕਰ ਪਾ ਕੇ ਆਪਾਂ ਇਹਨੂੰ ਮਿਕਸ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਲੱਡੂ ਵੱਟ ਕੇ। ਬਸ ਆਪਾਂ ਗੈਸ ਬੰਦ ਕਰ ਦਿੱਤਾ ਤੇ ਇਹਨੇ ਗਰਮ ਦੇ ਵਿੱਚ ਹੀ ਮਿਕਸ ਹੋ ਜਾਣਾ ਸ਼ੱਕਰ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਲੱਡੂ ਵੱਟ ਰਹਿਣ ਦੇ, ਥੋੜ੍ਹੇ ਗਰਮ ਆ ਜ਼ਿਆਦੇ, ਜੋ ਗਰਮ ਜ਼ਿਆਦੇ ਦੇ ਉੱਤੇ ਲੱਡੂ ਵੱਟਣੇ ਹੱਥ ਥੋੜ੍ਹੇ ਸੜ ਜਾਂਦੇ ਆ। ਤੇ ਬਿਲਕੁਲ ਦੇਖੋ ਆਪਣਾ ਸੁੱਕਾ ਸੁੱਕਾ ਜਿਹਾ ਮਟੀਰੀਅਲ ਬਣਿਆ ਤੇ ਆਪਾਂ ਘੁੱਟ ਘੁੱਟ ਕੇ ਲੱਡੂ ਵੱਟਣੇ ਆ ਇਹਦੇ। ਆਪਾਂ ਬਹੁਤਾ ਘਿਓ ਨਹੀਂ ਪਾਇਆਗਾ ਇਹਦੇ ਵਿੱਚ ਮੈਂ, ਤੇ ਮਿੱਠਾ ਤੁਸੀਂ ਵੱਧ ਵੀ ਪਾ ਸਕਦੇ ਆ, ਕਿਉਂਕਿ ਅਸੀਂ ਓਨਾ ਹੀ ਪਾਇਆ ਵਾ ਜਿੰਨਾ ਬਾਕੀ ਸਮਾਨ ਦੇ ਵਿੱਚ ਵੀ ਥੋੜ੍ਹਾ ਬਹੁਤਾ ਮਿੱਠਾ ਗੁਲਾਬ ਦੇ ਫੁੱਲਾਂ ਵਿੱਚ ਵੀ ਹੁੰਦਾ ਵਾ ਤੇ ਡਰਾਈ ਫਰੂਟ ਵਿੱਚ ਵੀ ਹੁੰਦਾ ਵਾ। ਲਓ ਜੀ, ਹੁਣ ਤੁਹਾਨੂੰ ਲੱਡੂ ਵੱਟ ਕੇ ਦਿਖਾਉਣੇ ਆ ਇਹਨੂੰ ਗਰਮ ਗਰਮ ਨੂੰ। ਜੀ ਇਦਾਂ ਦੇ ਆਪਣੇ ਲੱਡੂ ਬਣਨੇ ਆ ਇਹ, ਤੇ ਮੈਂ ਸਾਰੇ ਲੱਡੂ ਬਣਾ ਕੇ ਤੁਹਾਨੂੰ ਦਿਖਾਉਣੇ ਆ ਜੀ। ਇਹ 'ਚ ਨਾ ਬਹੁਤਾ ਘਿਓ ਆ ਤੇ ਬਹੁਤ ਹੀ ਸੋਹਣੇ ਬਣੇ ਆ। ਅਸੀਂ ਇਹਦੇ 'ਚ ਮਿੱਠਾ ਥੋੜ੍ਹਾ ਜਿਹਾ ਘੱਟ ਰੱਖਿਆ। ਕਿੰਨੇ ਸੋਹਣੇ ਆਪਣੇ ਗੂੰਦ ਦੇ ਲੱਡੂ ਬਣ ਕੇ ਤਿਆਰ ਹੋਏ ਆ, ਗੁਲਾਬ ਦੇ ਫੁੱਲਾਂ ਵਾਲੇ। ਸਾਰੇ ਲੱਡੂ ਵੱਟ ਕੇ ਜੀ ਤੁਹਾਨੂੰ ਦਿਖਾ ਰਹੇ ਆ। ਲਓ ਜੀ, ਗੂੰਦ ਦੇ ਲੱਡੂ ਬਣ ਕੇ ਹੋ ਗਏ ਆ ਤਿਆਰ ਗੁਲਾਬ ਦੇ ਫੁੱਲਾਂ ਵਾਲੇ। ਤੇ ਤੁਸੀਂ ਵੀ ਘਰ ਵਿੱਚ ਇਹ ਬਣਾ ਕੇ ਦੇਖਿਓ, ਬਹੁਤ ਹੀ ਸੌਖੇ ਬਣਦੇ ਆ ਤੇ ਇਹ ਕਮਰ ਦਰਦ ਤੇ ਪਿੱਠ ਦਰਦ ਲਈ ਬਹੁਤ ਹੀ ਰਾਮਬਾਣ ਦਵਾਈ ਆ। ਇਹ ਇੱਕ ਦਵਾਈ ਵੀ ਆ ਤੇ ਇੱਕ ਮਠਿਆਈ ਵੀ ਆ ਇੱਕ ਕਿਸਮ ਦੀ, ਕਿਉਂਕਿ ਮਠਿਆਈ ਇਹ ਮਿੱਠੇ ਨੇ ਤੇ ਦਵਾਈ ਇਹ ਹੈ ਕਿ ਕਮਰ ਦਰਦ ਤੇ ਪਿੱਠ ਦਰਦ ਨੂੰ ਬਹੁਤ ਰਾਹਤ ਮਿਲਦੀ ਹੈ ਇਹ ਲੱਡੂ ਖਾਣ ਦੇ ਨਾਲ। ਤੁਸੀਂ ਵੀ ਘਰ ਵਿੱਚ ਇਹ ਗੂੰਦ ਦੇ ਲੱਡੂ ਬਣਾ ਕੇ ਦੇਖਿਓ ਗੁਲਾਬ ਦੇ ਫੁੱਲ ਪਾ ਕੇ, ਜੇ ਤੁਸੀਂ ਫਰਵਰੀ ਮਾਰਚ ਵਿੱਚ ਬਣਾ ਰਹੇ ਆ। ਜੇ ਤੁਸੀਂ ਸਰਦੀਆਂ ਵਿੱਚ ਬਣਾ ਰਹੇ ਆ ਤਾਂ ਫਿਰ ਚਾਹੇ ਗੁਲਾਬ ਦੇ ਫੁੱਲ ਪਾਉਣ ਦੀ ਲੋੜ ਨਹੀਂ ਹੈਗੀ, ਪਰ ਸਰਦੀ ਵਿੱਚ ਤੁਸੀਂ ਨਵੰਬਰ ਦਸੰਬਰ ਚ, ਦਸੰਬਰ ਜਨਵਰੀ ਚ ਬਣਾ ਰਹੇ ਆ, ਤਾਂ ਜੇ ਤੁਸੀਂ ਫਰਵਰੀ ਮਾਰਚ ਚ ਬਣਾ ਰਹੇ ਆ, ਤੁਸੀਂ ਉਹਦੇ ਵਿੱਚ ਗੁਲਾਬ ਦੇ ਫੁੱਲ ਜ਼ਰੂਰ ਪਾਇਓ। ਲਓ ਜੀ, ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ ਗੂੰਦ ਦੇ ਲੱਡੂਆਂ ਦੀ, ਤੇ ਸਾਡੇ ਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ।